ਦਿਹਾੜੇ ਨੂੰ ਲੈ ਕੇ ਗੁਰਦਾਸਪੁਰ ਪੁਲਿਸ ਪੂਰੀ ਤਰੀਕੇ ਦੇ ਨਾਲ ਮਸਤੈਦ ਹੋ ਰਹੀ ਹੈ ਤਾਂ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਐਂਟਰੀ ਪੁਆਇੰਟ ਤੇ ਰਾਤ ਨੂੰ ਕੀਤੇ ਗਏ ਨੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਪਟਾਣਕੋਟ ਦੇ ਵਿੱਚ ਸ਼ੱਕੀ ਵਿਅਕਤੀਆਂ ਦੀ ਇਨਪੁਟ ਤੋਂ ਬਾਅਦ ਪੁਲਿਸ 15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੂਰੀ ਤਰੀਕੇ ਦੇ ਨਾਲ ਮਸਤੈਦ ਹੈ ਜ਼ਿਲ੍ਹੇ ਦੇ ਅੰਦਰ ਐਂਟਰ ਕਰਨ ਵਾਲੇ ਹਰ ਇੱਕ ਵਾਹਨ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੋ ਕਿ ਐਸਐਸਪੀ ਸ੍ਰੀ ਹਰੀਸ਼ ਜਮਾ ਜੀ ਦੇ ਦੇਸ਼ਾਂ ਦੇਸ਼ਾਂ ਇੱਥੇ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਦੀ ਗਵਾਹੀ ਵਿੱਚ ਅਸੀਂ ਜਿਹੜਾ ਬਟਾਲਾ ਰੋਡ ਅਮਰਸਾ ਰੋਡ ਦੇ ਉੱਤੇ ਅਸੀਂ ਆਊਟਰ ਤੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ ਉੱਥੇ ਅਸੀਂ ਨਾਕਾ ਲਗਾ ਰਿਹਾ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵਕਫ ਵਕਫ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈ ਸਾਈਡ ਇਹਨਾਂ ਚੈੱਕ ਕੀਤਾ ਜਾ ਰਿਹਾ ਤੇ ਜਿਹੜੇ ਗੱਡੀਆਂ ਦੇ ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ ਰਾਈ ਚੈੱਕ ਕਰਕੇ ਵੀ ਅਗਸਤ ਨੂੰ ਲੈ ਕੇ ਹੀ ਇਹ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ ਪਹਿਲਾਂ ਵੀ ਚੱਲਦੇ ਨੇ ਤੇ ਇਹ ਚੱਲਦਾ ਹੀ ਰਹੂਗਾ ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਨੂੰ ਉਸਨੇ ਜੇ ਅਗਲੇ ਲੱਗਦਾ ਹੈ ਕਾਨੂੰਨੀ ਕਾਰਵਾਈ ਤਾਂ ਕਾਨੂੰਨੀ ਕਾਰਵਾਈ ਕਰਦੇ ਆ ਜਿਸ ਤਰ੍ਹਾਂ ਇਹ ਕੋਈ ਚੋਰ ਫੜਿਆ ਜੀ ਉਹਨੂੰ ਲੱਗਾ ਸੀ ਕਿ ਉਹ ਚੋਰ ਆ ਉਹਦੇ ਕੋਲ ਮੋਟਰਸਾਈਕਲ ਬਰਾਮਦ ਹੋਇਆ ਜੀ ਆਊਟਰ ਦੇ ਉੱਤੇ ਜਿਹੜਾ ਗੁਜਰਾਂ ਦੇ ਕੁਲ ਨੇ ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾਦ ਘਰ ਨੇ ਜਿੱਥੇ ਕੋਈ ਰਹਿੰਦਾ ਨਹੀਂ ਆ ਉੱਥੇ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ ਜੀ ਨੂੰ ਪੀ ਲਈ ਹੈ ਵੀ ਸ਼ਹਿਰ ਬਿਲਕੁਲ ਸੁਰੱਖਿਅਤ ਆ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਆ ਅਸੀਂ ਹਮੇਸ਼ਾ ਹਾਜ਼ਰ ਆ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ 112 ਤੇ ਕਾਲ ਕਰ ਸਕਦੇ ਹੋ ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਵਾ ਤਾਂ ਉਹਦੇ ਬਾਰੇ ਦੱਸਿਆ ਜਾਉਂਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੁਹਾਨੂੰ ਸਮੇਂ ਸਿਰ ਉੱਚ ਅਫਸਰਾਂ ਵੱਲੋਂ ਉਹਨੂੰ ਸਨਮਾਨਿਤ ਕਰਵਾਇਆ ਜਾਏਗਾ